ਜੇ ਕੋਈ ਤੁਹਾਨੂੰ ਪੁੱਛਦਾ ਹੈ ਕਿ ਤੁਸੀਂ ਅੱਜ ਤੱਕ ਕਿੰਨੀ ਮਹਿੰਗੀ ਗਾਂ ਬਾਰੇ ਪੜ੍ਹਿਆ ਜਾਂ ਸੁਣਿਆ ਹੈ, ਤਾਂ ਤੁਹਾਡੇ ਵਿੱਚੋਂ ਜ਼ਿਆਦਾਤਰ ਲੋਕ ਇਹ ਕਹਿਣਗੇ ਕਿ ਇਹ 5 ਲੱਖ ਹੈ ਜਾਂ 10 ਲੱਖ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਗਾਂ ਹੈ ਜੋ 40 ਕਰੋੜ ਰੁਪਏ ਵਿੱਚ ਵਿਕ ਚੁੱਕੀ ਹੈ? ਜੀ ਹਾਂ, ਤੁਸੀਂ ਸਹੀ ਸੁਣਿਆ ਹੈ, 40 ਕਰੋੜ। ਪਸ਼ੂਆਂ ਦੀ ਨਿਲਾਮੀ ਦੀ ਦੁਨੀਆ ਵਿੱਚ ਇਹ ਇੱਕ ਨਵਾਂ ਰਿਕਾਰਡ ਹੈ। ਅਸੀਂ ਤੁਹਾਨੂੰ ਇਹ ਖਬਰ ਇਸ ਲਈ ਦੱਸ ਰਹੇ ਹਾਂ ਕਿਉਂਕਿ ਇਸ ਗਾਂ ਦਾ ਭਾਰਤ ਨਾਲ ਡੂੰਘਾ ਸੰਬੰਧ ਹੈ ਅਤੇ ਤੁਸੀਂ ਇਸ ਦੇ ਗੁਣਾਂ ਬਾਰੇ ਜਾਣ ਕੇ ਯਕੀਨਨ ਹੈਰਾਨ ਰਹਿ ਜਾਓਗੇ। ਮੀਡੀਆ ਰਿਪੋਰਟਾਂ ਮੁਤਾਬਕ ਅਸੀਂ ਗੱਲ ਕਰ ਰਹੇ ਹਾਂ ਆਂਧਰਾ ਪ੍ਰਦੇਸ਼ ਦੀ ਨੇਲੋਰ ਗਾਂ ਦੀ। ਬ੍ਰਾਜ਼ੀਲ ਵਿੱਚ ਇਸ ਦੀ ਨਿਲਾਮੀ ਕੀਤੀ ਗਈ ਸੀ, ਜਿਸ ਦੀ ਲਾਗਤ 4.8 ਮਿਲੀਅਨ ਅਮਰੀਕੀ ਡਾਲਰ ਸੀ। ਜੇ ਭਾਰਤ ਕਰੰਸੀ 'ਚ ਇਸ ਨੂੰ ਦੇਖੀਏ ਤਾਂ ਇਹ ਲਗਭਗ 40 ਕਰੋੜ ਰੁਪਏ ਬਣਦੀ ਹੈ। ਇਸ ਨਿਲਾਮੀ ਤੋਂ ਬਾਅਦ ਇਹ ਵਿਕਰੀ ਜਾਨਵਰਾਂ ਦੀ ਨਿਲਾਮੀ ਦੇ ਇਤਿਹਾਸ ਵਿੱਚ ਇੱਕ ਮੀਲ ਪੱਥਰ ਬਣ ਗਈ ਹੈ। ਬ੍ਰਾਜ਼ੀਲ ਵਿੱਚ ਇਸ ਗਾਂ ਦੀ ਬਹੁਤ ਮੰਗ ਹੈ। ਇਸ ਗਾਂ ਬਾਰੇ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਗਾਂ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਆਪਣੇ ਆਪ ਨੂੰ ਵਾਤਾਵਰਣ ਮੁਤਾਬਕ ਢਾਲ ਲੈਂਦੀ ਹੈ ਅਤੇ ਇਹ ਭਾਰਤ ਦੇ ਓਂਗੋਲ ਪਸ਼ੂਆਂ ਦੀ ਸੰਤਾਨ ਹੈ, ਜੋ ਆਪਣੀ ਤਾਕਤ ਲਈ ਜਾਣੀ ਜਾਂਦੀ ਹੈ। ਗਾਂ ਦੀ ਇਸ ਕਿਸਮ ਨੂੰ ਪਹਿਲੀ ਵਾਰ 1868 ਵਿੱਚ ਜਹਾਜ਼ ਰਾਹੀਂ ਬ੍ਰਾਜ਼ੀਲ ਭੇਜਿਆ ਗਿਆ ਸੀ ਅਤੇ ਉੱਥੋਂ ਦੇ ਲੋਕਾਂ ਨੇ ਇਸ ਗਾਂ ਨੂੰ ਇੰਨਾ ਪਸੰਦ ਕੀਤਾ ਕਿ 1960 ਦੇ ਦਹਾਕੇ ਵਿੱਚ ਕਈ ਹੋਰ ਗਾਵਾਂ ਨੂੰ ਇੱਥੇ ਲਿਜਾਇਆ ਗਿਆ। ਇਸ ਗਾਂ ਦਾ ਨਾਂ ਨੇਲੋਰ ਜ਼ਿਲ੍ਹੇ ਦੇ ਨਾਂ ਤੇ ਰੱਖਿਆ ਗਿਆ ਹੈ। ਮੋਢਿਆਂ ਤੇ ਰੇਸ਼ਮੀ ਚਿੱਟੇ ਫਰ ਅਤੇ ਇੱਕ ਵਿਲੱਖਣ ਬਲਨੂਮਾ ਕੁੱਬੜ ਵਾਲੀ ਇਹ ਗਾਂ ਭਾਰਤੀ ਮੂਲ ਦੀ ਨਿਵਾਸੀ ਹੈ, ਭਾਰਤ ਦੀ ਹੈ। ਇਹਨਾਂ ਦਾ ਮੈਟਾਬੋਲਿਜ਼ਮ ਕਾਫੀ ਚੰਗਾ ਹੁੰਦਾ ਹੈ, ਜਿਸ ਨਾਲ ਉਹਨਾਂ 'ਚ ਕਿਸੇ ਤਰ੍ਹਾਂ ਦਾ ਇਨਫੈਕਸ਼ਨ ਨਹੀਂ ਹੁੰਦਾ। ਇਹਨਾਂ ਵਿਸ਼ੇਸ਼ਤਾਵਾਂ ਦੇ ਕਾਰਨ ਇਸ ਨਸਲ ਨੂੰ ਜੈਨੇਟਿਕ ਤੌਰ ਤੇ ਹੋਰ ਵਿਕਸਿਤ ਕੀਤਾ ਗਿਆ ਹੈ।